ਦੋਸਤੋ, ਕੁਝ ਦਿਨ ਪਹਿਲਾਂ ਅਮਰੀਕਨ ਸਾਮਰਾਜ ਵੱਲੋਂ ਵੈਨਜ਼ੂਏਲਾ ਤੇ ਜਿਸ ਢੰਗ ਦੇ ਨਾਲ ਹਮਲਾ ਕੀਤਾ ਗਿਆ, ਉਹ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਬਹੁਤ ਸਾਰੇ ਸਮੀਕਰਨ ਜਿਹੜੇ ਆ ਉਹ ਬਦਲ ਰਹੇ ਆ, ਜਾਂ ਕਹਿ ਲਓ ਵੀ ਨਵੀਆਂ-ਨਵੀਆਂ ਘਟਨਾਵਾਂ ਵਾਪਰ ਰਹੀਆਂ। ਟਰੰਪ ਵੱਲੋਂ ਨਵੀਆਂ-ਨਵੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਉਹਦੇ ਵਿੱਚ ਰੂਸ ਨਾਲ ਸੰਬੰਧਿਤ, ਚੀਨ ਨਾਲ ਸੰਬੰਧਿਤ ਬਹੁਤ ਸਾਰੇ ਇਹੋ ਜਿਹੇ ਜਿਹੜੇ ਮਸਲੇ ਨਵੇਂ ਜਿਹੜੇ ਆ ਸਾਹਮਣੇ ਆ ਰਹੇ ਆ। ਇਹਦੇ ਬਾਰੇ ਵਿਸਥਾਰ 'ਚ ਚਰਚਾ ਕਰਾਂਗੇ। ਉੱਘੇ ਚਿੰਤਕ ਸਾਡੇ ਨਾਲ ਨੇ ਡਾਕਟਰ ਜੈਪਾਲ ਸਿੰਘ ਜੀ। ਜੀ ਆਇਆਂ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਗਿੱਲ ਸਾਹਿਬ।
ਥੋੜਾ ਜਿਹਾ ਅੰਤਰਰਾਸ਼ਟਰੀ ਸਥਿਤੀ ਤੇ ਮਤਲਬ ਥੋੜਾ ਜਿਹਾ ਚਾਨਣਾ ਪਾਇਓ ਜੀ ਵੀ ਕੀ ਕੁਝ ਵਾਪਰ ਰਿਹਾ ਦੁਨੀਆ ਭਰ ਦੇ ਵਿੱਚ।
ਜੀ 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 ਅ ਦਰਅਸਲ ਸਭ ਤੋਂ ਪਹਿਲੀ ਗੱਲ ਸਾਡੇ ਦਰਸ਼ਕਾਂ ਨੂੰ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਵੀ ਕਈ ਵਾਰ ਜਦੋਂ ਸਾਡੇ ਕਾਮਰੇਡ ਸਾਥੀ ਕਿਸੇ ਸਾਮਰਾਜ ਦੀ ਗੱਲ ਕਰਦੇ ਆ ਤਾਂ ਹੋਰ ਹੈ, ਬਹੁਤ ਸਾਰੇ ਬੰਦੇ ਆਪਣਾ ਕੰਨ ਪਰਾਂ ਕਰ ਲੈਂਦੇ ਆ ਵੀ ਇਹ ਇਹਨਾਂ ਗੱਲਾਂ ਦਾ ਸਾਡੇ ਨਾਲ ਕੀ ਤਾਲੁਕ ਹੈ, ਸਾਨੂੰ ਇਹਦੇ ਨਾਲ ਕੀ ਫਰਕ ਪੈਂਦਾ ਹੈ। ਅਸੀਂ ਪਹਿਲੀ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਵੀ ਬਹੁਤ ਦੇਰ ਪਹਿਲਾਂ ਇੱਕ ਕਿਸੇ ਵਿਗਿਆਨੀ ਨੇ ਇਹ ਕਿਹਾ ਸੀ ਵੀ ਜਦੋਂ ਮੈਂ ਆਪਣੀ ਆਹ ਉਂਗਲ ਐ ਹਿਲਾਉਣਾ ਨਾ, ਤਾਂ ਮੈਂ ਸਾਰੀ ਦੁਨੀਆ ਨੂੰ ਡਿਸਟਰਬ ਕਰਦਾ, ਸਾਰੀ ਦੁਨੀਆ ਇਹਦੇ ਨਾਲ ਹਿਲਦੀ ਹੈ, ਯਾਨੀ ਉਹਦੇ ਨਾਲ ਜਿਹੜੀ ਗ੍ਰੈਵਿਟੀ ਦੀ ਫੋਰਸ ਹੈ ਉਹ ਉਹਦੇ ਸੰਬੰਧ ਬਦਲਦੇ ਆ ਲੋਕਾਂ ਦੇ। ਸੋ ਇਸੇ ਤਰ੍ਹਾਂ ਨਾਲ ਜਿਹੜੀ ਦੁਨੀਆ ਹੈ, ਖਾਸ ਤੌਰ ਤੇ ਅੱਜ ਕੱਲ੍ਹ ਦੀ ਦੁਨੀਆ, ਕਿਸੇ ਵੀ ਥਾਂ ਤੇ ਕੋਈ ਵੀ ਚੰਗੀ ਜਾਂ ਮੰਦੀ ਘਟਨਾ ਹੁੰਦੀ ਹੈ, ਉਹਦਾ ਸਾਡੇ ਉੱਤੇ ਸਿੱਧਾ ਜਾਂ ਅਸਿੱਧਾ ਅਸਰ ਪੈਂਦਾ ਹੀ ਪੈਂਦਾ। ਸੋ ਇਸ ਲਈ ਜਦੋਂ ਤੋਂ ਟਰੰਪ ਪਿਛਲੇ ਸਾਲ ਵੀਹ ਜਨਵਰੀ ਤੋਂ ਉਹਨੇ ਸਹੁੰ ਆਪਣਾ ਅਹੁਦੇ ਦੀ ਸਹੁੰ ਚੁੱਕੀ ਹੈ, ਉਹਦਾ ਸੰਭਾਲਿਆ ਹੈ, ਉਹਨੇ ਸਾਰੀ ਦੁਨੀਆ 'ਚ ਤਰਥੱਲੀ ਮਚਾਈ ਪਈ ਹੈ। ਉਸੇ ਦੇ ਕਰਕੇ ਹੀ, ਟਰੰਪ ਦੀਆਂ ਉਹਨਾਂ ਨੀਤੀਆਂ ਕਰਕੇ ਹੀ ਜਿਹੜੇ ਸਾਡੇ ਬੱਚੇ ਇੱਥੋਂ ਚਾਲੀ ਲੱਖ, ਪੰਜਾਹ ਲੱਖ, ਪੱਚੀ ਲੱਖ, ਤੀਹ ਲੱਖ ਖਰਚ ਕੇ ਡੌਂਕੀ ਰੂਟ ਰਾਹੀਂ ਔਖੇ ਆਪਣੀ ਜਾਨ ਤਲੀ ਤੇ ਰੱਖ ਕੇ ਵਿੱਚ ਅੱਧ ਪਚੱਧ ਮਰੇ ਵੀ, ਉਹ ਜਿਹੜੇ ਜਦੋਂ ਅਮਰੀਕਾ ਪਹੁੰਚੇ ਤਾਂ ਉਹਨਾਂ ਨੂੰ ਟਰੰਪ ਨੇ ਆਉਣ ਸਾਰ ਬੇੜੀਆਂ ਲਾ ਕੇ, ਹੱਥਕੜੀਆਂ ਲਾ ਕੇ, ਬੇਇੱਜ਼ਤ ਕਰਕੇ ਆਪਣੇ ਜਿਹੜੇ ਫੌਜੀ ਜਹਾਜ਼ ਹੈ ਉਹਨਾਂ ਰਾਹੀਂ ਭਾਰਤ ਭੇਜਿਆ ਸੀਗਾ। ਇਸ ਕਰਕੇ ਇਹ ਸੋਚ ਲੈਣਾ ਵੀ ਇਹ ਸਾਮਰਾਜ ਕਹਿਣਾ ਕਾਮਰੇਡਾਂ ਦਾ ਕੰਮ ਹੈ, ਭਗਤ ਸਿੰਘ ਉਦੋਂ ਸਾਮਰਾਜ ਵਿਰੁੱਧ ਲੜਦਾ ਸੀ, ਚਲੋ ਅੱਜ ਤਾਂ ਸਾਮਰਾਜ ਹੈ ਨੀ ਗਾ। ਕਈ ਵਾਰ ਸਾਨੂੰ ਉਹਦੇ ਖਤਰਿਆਂ ਦਾ ਓਨਾ ਅਸੀਂ ਅਹਿਸਾਸ ਨਹੀਂ ਕਰਦੇ ਜਿੱਡੇ ਉਹ ਵੱਡੇ ਖਤਰੇ ਹੁੰਦੇ ਆ। ਮੇਰਾ ਤਾਂ ਕਹਿਣ ਤੋਂ ਭਾਵ ਇਹ ਹੈ ਪਹਿਲੀ ਗੱਲ। ਦੂਜੀ ਗੱਲ ਕਿ ਉਸ ਨੇ ਜਿਹੜੇ ਐਲਾਨ ਉਦੋਂ ਵੀਹ ਜਨਵਰੀ ਤੋਂ ਬਾਅਦ ਕੀਤੇ ਸੀ, ਇੱਕ ਐਲਾਨ ਕਰਿਆ ਵੀ ਕੈਨੇਡਾ ਅਮਰੀਕਾ ਦਾ ਇਕਵੰਜਵਾਂ ਸੂਬਾ ਹੋਊਗਾ।
ਉਹਦਾ ਰਿਜ਼ਲਟ ਦਿਖਾਤਾ, ਕੈਨੇਡਾ ਚੋਣਾਂ ਹੋਣੀਆਂ ਸੀ ਤੇ ਉਹ ਜਿਹੜੀ ਟਰੂਡੋ ਦੀ ਪਾਰਟੀ ਸੀ ਉਹ ਬਹੁਤ ਹੀ ਥੱਲੇ ਜਾ ਰਹੀ ਸੀਗੀ, ਪਰ ਇਸ ਇਕਵੰਜੇ ਸੂਬੇ ਦੇ ਨਾਅਰੇ ਨੇ ਉਸ ਪਾਰਟੀ ਨੂੰ ਦੁਬਾਰਾ ਰਾਜ ਸੱਤਾ 'ਚ ਲੈ ਆਂਦਾ, ਤਬਦੀਲੀ ਹੋ ਗਈ ਤੇ ਅਮਰੀਕਾ ਦਾ ਸਮਾਨ ਖਾਸ ਤੌਰ ਤੇ ਬਹੁਤ ਮਹਿੰਗੀਆਂ ਵਿਸਕੀਆਂ ਤੇ ਸ਼ਰਾਬਾਂ ਜਿਹੜੀਆਂ ਨੇ ਉਹਨਾਂ ਨੇ ਆਪਣੇ ਸਟੋਰਾਂ 'ਚੋਂ ਕੱਢ ਕੱਢ ਕੇ ਬਾਹਰ ਮਾਰੀਆਂ ਚਲਾ ਕੇ ਵੀ ਤੂੰ ਸਾਡੇ ਤੇ ਕੌਣ ਹੁੰਦਾ ਰੋਹਬ ਮਾਰ, ਜਿਹੜੀ ਏਦਾਂ ਅਸਰ ਪੈਂਦਾ ਇਹਦਾ। ਦੂਜਾ, ਜਦੋਂ ਉਹਨੇ ਫਿਰ ਇੱਕ ਕਿਹਾ ਵੀ ਮੈਂ ਜਿਹੜੀ ਮੈਕਸੀਕੋ ਦੇਸ਼ ਹੈ ਸਾਡੇ ਨਾਲ, ਉਹਨੂੰ ਜਿਹੜਾ ਉਹ ਕਹਿੰਦੇ ਹੈ ਵੀ ਜਿਹੜੀ ਜਿਹੜੀ ਉੱਥੋਂ ਦੀ ਵੀ ਇਹ ਮੈਕਸੀਕੋ ਅਮਰੀਕਾ ਦਾ ਹਿੱਸਾ ਹੈ ਇਹ ਕਿਸਮ ਦਾ, ਜਾਣੀ ਉਹਨੂੰ ਜਿਹੜੀ ਉਹ ਉੱਥੋਂ ਦੀ ਜਿਹੜੀ ਪ੍ਰਧਾਨ ਮੰਤਰੀ ਹੈ ਉਹਨੇ ਉਹਦਾ ਸਖਤ ਵਿਰੋਧ ਕੀਤਾ। ਉਦੋਂ ਬਾਅਦ ਮੁੜ ਕੇ ਉਹਦਾ ਨਾਂ ਨਹੀਂ ਲਿਆ, ਕੈਨੇਡਾ ਦਾ ਵੀ ਨਾਂ ਉਸ ਤਰ੍ਹਾਂ ਨਾਲ ਨਹੀਂ ਲਿਆ ਜਿਹੜੇ ਲੋਕ ਪੈ ਗਏ। ਤੇ ਜਦੋਂ ਜਹਾਜ਼ ਭਰ ਕੇ ਆਏ ਤਾਂ ਜਿਹੜੇ ਜਿਹੜੇ ਦੇਸ਼ਾਂ ਨੇ ਉਹਦਾ ਵਿਰੋਧ ਕਰਿਆ ਉਹਨਾਂ ਚੋਂ ਇਹ ਮੈਕਸੀਕੋ ਵਾਲੀ ਪ੍ਰਧਾਨ ਮੰਤਰੀ ਵੀ ਸੀਗੀ ਤੇ ਜਿਹੜੀ ਜਿਹੜਾ ਕੋਲੰਬੀਆ ਦਾ ਜਿਹੜਾ ਰਾਸ਼ਟਰਪਤੀ ਹੈ ਉਹ ਵੀ ਪੀਤਰੋ ਜਿਹੜਾ ਹੈਗਾ ਉਹ ਉਹ ਵੀ ਇਹਦੇ ਉਹਨੇ ਵੀ ਡਟ ਕੇ ਕਿਹਾ ਵੀ ਬਿਲਕੁਲ ਨਹੀਂ, ਸਾਡੇ ਬੰਦੇ ਹੈ, ਮੰਨ ਲਓ ਗਲਤ ਗਏ ਹੈ, ਅਸੀਂ ਉਹਨਾਂ ਨੂੰ ਆਪ ਲੈ ਕੇ ਆਵਾਂਗੇ ਜਹਾਜ਼ ਭੇਜ ਕੇ, ਉਹਨਾਂ ਨੂੰ ਏਦਾਂ ਬੇੜੀਆਂ 'ਚ ਅਸੀਂ ਨਹੀਂ ਲਿਆਉਣ ਦਿੰਦੇ। ਉਹਨੇ ਇਹ ਗੱਲ ਸੁਣਾਈ ਸੀ। ਉਦੋਂ ਮੁੜ ਕੇ ਬਹੁਤ ਦੇਰ ਟਰੰਪ ਚੁੱਪ ਰਿਹਾ, ਯਾਨੀ ਜਿਹੜਾ ਬੰਦਾ ਛਿੱਤਰ ਲੈ ਕੇ ਪੈਂਦਾ ਨਾ ਉਹਨੂੰ ਸਿੱਧੀ ਭਾਸ਼ਾ 'ਚ ਆਪਾਂ ਕਹੀਏ ਤਾਂ ਉਹਦੇ ਤੋਂ ਫਿਰ ਟਰੰਪ ਇੱਕ ਵਾਰੀ ਦੁਬਾਰਾ ਸੋਚਣ ਲਈ ਮਜਬੂਰ। ਫਿਰ ਉਹਨੇ ਕਿਹਾ ਵੀ ਅਸੀਂ ਆਹ ਚੀਨ ਤੇ ਇੰਨਾ ਟ੍ਰੈਫਿਕ ਟੈਰਿਫ ਲਾਤਾ, ਭਾਰਤ ਤੇ ਇੰਨਾ ਲਾਤਾ, ਧਮਕੇ ਤੇ ਇੰਨਾ ਲਾਤਾ। ਭਾਰਤ ਮਿੰਨਤਾਂ ਕੱਢਦਾ ਰਹਿ ਗਿਆ। ਚੀਨ ਨੇ ਕਿਹਾ ਕੋਈ ਗੱਲ ਨਹੀਂ, ਜਿੰਨਾ ਤੂੰ ਲਾਵੇਂਗਾ ਮੈਂ ਤੇਰੇ ਤੇ ਲਾਊਂ। ਉਹਨੇ ਫਿਰ ਵਧਾਤਾ ਟਰੰਪ ਨੇ, ਫਿਰ ਉਹ ਕਹਿੰਦਾ ਸਾਡਾ ਵੀ ਵੱਧ ਗਿਆ, ਫਿਰ ਟਰੰਪ ਨੇ ਵਧਾਤਾ, ਫਿਰ ਉਹਨੇ ਕਹਿਤਾ ਵੀ ਸਾਡਾ ਵੀ ਵੱਧ ਗਿਆ। ਉਹਦੇ ਨਾਲ ਚੁੱਪ ਕਰਕੇ ਗੱਲਬਾਤ ਕਰਕੇ ਉਹਨੂੰ ਸੈਟਲ ਕੀਤਾ। ਯਾਨੀ ਜਿਹੜੇ ਸਾਮਰਾਜੀ ਮੁਲਕਾਂ ਨੂੰ ਜਿੰਨਾ ਚਿਰ ਤੁਸੀਂ ਸਿੰਗਾਂ ਤੋਂ ਫੜ ਕੇ ਲੋਕਾਂ ਦੀ ਮਦਦ ਨਾਲ ਤੇ ਬਹੁਤ ਵੱਡੇ ਮੁਹਾਜ਼ ਦੇ ਹਿਸਾਬ ਨਾਲ, ਓਨਾ ਚਿਰ ਇਹਨੇ ਕਾਬੂ ਨਹੀਂ ਆਉਣਾ। ਹੁਣ ਜਿਹੜੀਆਂ ਕਰੰਟ ਗੱਲਾਂ ਨੇ, ਭਾਰਤ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਤਾਂ ਵੈਸੇ ਲਾਇਆ ਹੋਇਆ ਸੀ ਅਮਰੀਕਾ ਨੇ, ਪੱਚੀ ਪਰਸੈਂਟ ਲਾਤਾ ਵੀ ਤੁਸੀਂ ਰੂਸ ਤੋਂ ਤੇਲ ਖਰੀਦਦੇ ਹੋ, ਇਸ ਕਰਕੇ ਤੁਹਾਡੇ ਤੇ ਪੰਜਾਹ ਕਰਤਾ ਸੀ ਜੁਰਮਾਨੇ। ਭਾਰਤ ਉਹਦੇ ਲਈ ਵੀ ਮਿੰਨਤਾਂ ਕੱਢਦਾ ਰਿਹਾ। ਉੱਥੇ ਦੀ ਇੱਕ ਫਰਮ, ਟਰੰਪ ਦੇ ਦੋਸਤ ਦੀ ਇੱਕ ਫਰਮ ਹੈ, ਉਸ ਨੂੰ ਵਿੱਚ ਉਹਨਾਂ ਨੇ ਪੈਸੇ ਦੇ ਕੇ ਅੰਗੇਜ ਕੀਤਾ ਵੀ ਸਾਡੀ ਗੱਲਬਾਤ ਕਰਾ ਦੇ ਇਹਨਾਂ ਨਾਲ ਯਾਰ, ਕੋਈ ਸਾਡਾ ਸੌਦਾ ਨਿਬੜ ਜੇ, ਅਸੀਂ ਸੌਦਾ ਕਰ ਲਈਏ।
ਉਹ ਸੌਦਾ ਸੂਦਾ ਬਹੁਤਾ ਕੋਈ ਨਿਬੜਿਆ ਨਾ, ਤੇ ਭਾਰਤ ਨੇ ਕਾਫੀ ਹੱਦ ਤੱਕ ਰੂਸ ਤੋਂ ਤੇਲ ਘਟਾਇਆ ਵੀ, ਤੇ ਉਸ ਦਾ ਨਤੀਜਾ ਜਿਹੜਾ ਇਹ ਹੋ ਗਿਆ ਕਿ ਉਹ ਹੋਰ ਦਬਕੇ ਮਾਰਨ ਲੱਗ ਗਿਆ। ਹੁਣ ਕੱਲ੍ਹ ਇੱਕ ਬਿੱਲ ਜਿਹੜਾ ਉੱਥੋਂ ਦੇ ਇੱਕ ਐਮਪੀ ਨੇ, ਸੈਨੇਟਰ ਨੇ, ਉਸ ਸੈਨੇਟਰ ਨੇ, ਉਹਦਾ ਨਾਂ ਹੈ ਲਿੰਡਸੇ ਗ੍ਰਾਹਮ। ਲਿੰਡਸੇ ਗ੍ਰਾਹਮ ਉਹਨਾਂ ਦੀ ਜਿਹੜੀ ਵਪਾਰਕ ਕਮੇਟੀ ਹੈ ਉਹਦਾ ਉਹ ਚੇਅਰਮੈਨ ਹੈ। ਉਸ ਨੇ ਇੱਕ ਬਿੱਲ ਲਿਆਂਦਾ, ਇੱਕ ਹੋਰ ਹੈ ਉਹਦੇ ਨਾਲ, ਉਸ ਨੂੰ ਜਿਹੜਾ ਹੈ ਰਸ਼ੀਆ ਦੇ ਉੱਤੇ ਪਾਬੰਦੀਆਂ ਦਾ ਬਿੱਲ ਕਹਿੰਦੇ ਹੈ, ਰਸ਼ੀਆ ਦੇ ਤੇਲ ਤੇ ਪਾਬੰਦੀਆਂ ਪਹਿਲਾਂ ਵੀ ਉਹਨਾਂ ਨੇ ਲਾਈਆਂ ਹੋਈਆਂ ਨੇ। ਦੁਨੀਆ ਦੇ ਵਿੱਚ ਇਸ ਗੱਲ ਦਾ ਰੌਲਾ ਪੈਂਦਾ ਰਿਹਾ ਵੀ ਭਾਰਤ ਚੁੱਪ ਰਿਹਾ, ਕਿਤੇ ਇੱਕ ਵਾਰੀ ਕਿਸੇ ਅਧਿਕਾਰੀ ਤੋਂ ਇਹਨਾਂ ਨੇ ਬਿਆਨ ਦਵਾ ਲਿਆ ਵੀ ਰਸ਼ੀਆ ਤੋਂ ਤੇਲ ਤਾਂ ਯੂਰਪ ਦੇ ਬਹੁਤ ਸਾਰੇ ਮੁਲਕ ਖਰੀਦਦੇ ਆ, ਫਲਾਣੇ ਫਲਾਣੇ ਇੰਨਾ ਇੰਨਾ ਤੇਲ ਖਰੀਦਦੇ ਆ, ਉਹਨਾਂ ਤੇ ਕਿਉਂ ਨਹੀਂ ਲਾਉਂਦਾ? ਕੁਛ ਦੇਰ ਥੋੜ੍ਹੀ ਜਿਹੀ ਸ਼ਾਂਤੀ ਰਹੀ, ਪਰ ਭਾਰਤ ਫੇਰ ਝੁਕ ਗਿਆ ਦੁਬਾਰਾ ਫੇਰ। ਹੁਣ ਹੁਣ ਜਿਹੜਾ ਇਹ ਲਿੰਡਸੇ ਸਾਹਿਬ ਨੇ ਜਿਹੜਾ ਬਿੱਲ ਲਿਆਂਦਾ, ਜਿਹਦੇ ਤੇ ਕੱਲ੍ਹ ਉਹਨੂੰ ਮੰਨ ਲਿਆ ਰਾਸ਼ਟਰਪਤੀ ਨੇ, ਟਰੰਪ ਨੇ ਮੰਨ ਲਿਆ, ਤੇ ਉਹ ਜਦੋਂ ਹੁਣ ਕਾਨੂੰਨ ਬਣੂਗਾ ਤਾਂ ਉਹਦੇ ਨਾਲ ਭਾਰਤ, ਚੀਨ ਤੇ ਬ੍ਰਾਜ਼ੀਲ ਦੇ ਉੱਤੇ ਜਿਹੜੀਆਂ ਚੀਜ਼ਾਂ ਅਸੀਂ ਉੱਥੇ ਭੇਜਾਂਗੇ ਅਮਰੀਕਾ ਦੇ ਵਿੱਚ, ਉਹਨਾਂ ਦੇ ਉੱਤੇ ਪੰਜ ਸੌ ਪਰਸੈਂਟ ਟੈਰਿਫ ਲੱਗ ਜਾਣਾ ਹੈ। ਭਾਵ ਉਹ ਚੀਜ਼ਾਂ ਉੱਥੇ ਇੰਨੀਆਂ ਮਹਿੰਗੀਆਂ ਹੋ ਜਾਣੀਆਂ ਨੇ ਕਿ ਉਹਨਾਂ ਨੂੰ ਕੋਈ ਖਰੀਦੂਗਾ। ਭਾਵ ਇਹ ਕਿ ਜਿਹੜੀਆਂ ਸਾਡੇ ਭਾਰਤ 'ਚ ਉਹ ਚੀਜ਼ਾਂ ਬਣਦੀਆਂ ਨੇ ਜਿਹੜੀਆਂ ਅਸੀਂ ਅਮਰੀਕਾ 'ਚ ਭੇਜਦੇ ਰਹੇ ਹਾਂ, ਉਹ ਚੀਜ਼ਾਂ ਨੂੰ ਬਣਾਉਣ ਵਾਲੇ ਸਾਡੇ ਕਾਰੀਗਰ, ਸਾਡੇ ਮਜ਼ਦੂਰ, ਸਾਡੇ ਉੱਥੋਂ ਦੇ ਕਿਸਾਨ, ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਉਹ ਜਾਂਦੀਆਂ ਨੇ, ਉਹਨਾਂ ਸਾਰਿਆਂ ਦਾ ਦਿਵਾਲਾ ਨਿਕਲਣ ਵਾਲੇ ਪਾਸੇ ਨੂੰ ਹੋ ਜਾਊਗਾ ਜੇ ਅਸੀਂ ਇਸ ਦੀ ਬਦਲਵੀਂ ਮੰਡੀ ਨਾ ਲੱਭੀ ਤਾਂ। ਸੋ ਸਾਡੇ ਭਾਰਤ ਦੇ ਉੱਤੇ ਇਹਨਾਂ ਚੀਜ਼ਾਂ ਦਾ ਇੱਕ ਤਾਂ ਅਸਰ ਪੈਣਾ। ਦੂਜਾ, ਜਦੋਂ ਇਹ ਰਿਸ਼ਤੇ ਖਰਾਬ ਹੋ ਰਹੇ ਹੈ ਤਾਂ ਸਾਡੇ ਬਹੁਤ ਸਾਰੇ ਵਿਦਿਆਰਥੀ ਉੱਥੇ ਜਾਂਦੇ ਆ, ਪੜ੍ਹਾਈ ਕਰਦੇ ਆ ਤੇ ਉੱਥੇ ਸੈਟਲ ਹੁੰਦੇ ਆ, ਉਹਨਾਂ ਦੇ ਸੁਪਨੇ ਹੈ। ਗਲਤ ਕਿ ਠੀਕ ਇਸ ਗੱਲ 'ਚ ਅੱਜ ਦਾ ਵਿਸ਼ਾ ਨਹੀਂ ਸਾਡਾ ਇਹ ਵੀ ਉਹ ਗਲਤ ਕਰਦੇ ਆ ਕਿ ਠੀਕ ਕਰਦੇ, ਇਹ ਹੈ ਸੱਚ ਇਹ ਹੈ। ਤੇ ਬਹੁਤ ਸਾਰੇ ਸਾਡੇ ਜਿਹੜੇ ਵਿਦਿਆਰਥੀ ਬੱਚੇ, ਮੁੰਡੇ ਕੁੜੀਆਂ ਭਾਰਤ ਦੇ, ਉਹਨਾਂ 'ਚ ਪੰਜਾਬੀ ਵੀ ਸ਼ਾਮਲ ਨੇ, ਜਿਹੜੇ ਕਿ ਬਹੁਤ ਉੱਚੀਆਂ ਡਿਗਰੀਆਂ ਪ੍ਰਾਪਤ ਕਰਦੇ ਆ ਆਈ I T ਤੋਂ, ਆਈ I am ਤੋਂ, ਬਹੁਤ ਹੋਰ ਉੱਚੀਆਂ ਸੰਸਥਾਵਾਂ ਤੋਂ, ਤੇ ਜਾਂ ਯੂ ਐਸ ਪੜ੍ਹ ਕੇ ਉੱਥੋਂ ਕਰਦੇ ਆ ਪ੍ਰਾਪਤ, ਤੇ ਉੱਥੋਂ ਦੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਵੱਡੀਆਂ ਵੱਡੀਆਂ ਨੌਕਰੀਆਂ ਤੇ ਲੱਗਦੇ ਆ। ਐਚ ਵਨ ਬੀ ਵੀਜ਼ਾ ਕਹਿੰਦੇ ਆ ਉਹਨੂੰ, ਉਹ ਉਹਨੇ ਉਹਦੇ ਤੇ ਵੀ ਪਾਬੰਦੀਆਂ ਲਾਈਆਂ ਹੋਈਆਂ। ਜਾਣੀ ਇੱਕ ਮਜ਼ਦੂਰ ਤੋਂ ਲੈ ਕੇ ਜਿਹੜੇ ਕੰਮ ਕਰਨ ਵਾਲੇ ਕਾਮੇ ਜਾਂਦੇ ਆ ਜਿਹੜੇ, ਉਹਨਾਂ ਤੋਂ ਲੈ ਕੇ ਇੱਕ ਹਾਈ ਫਾਈ ਜੌਬ ਵਾਲੇ ਜਿਹੜੇ ਬੱਚੇ ਆ ਸਾਡੇ, ਉਹਨਾਂ ਦੇ ਰਾਹ ਉਹ ਬੰਦ ਕਰ ਰਹੇ ਅਮਰੀਕਾ।
ਇੱਕ ਇਹ। ਤੇ ਅਗਲੀ ਗੱਲ ਦੋਸਤ ਆਪਣੇ ਜਿਹੜੀ ਇਹਦੇ 'ਚ ਹੋਰ ਕਰਨ ਵਾਲੀ ਹੈ, ਉਸ ਨੇ ਕੁਝ ਦਿਨ ਪਹਿਲਾਂ ਵੈਨਜ਼ੂਏਲਾ ਤੇ ਹਮਲਾ ਕੀਤਾ, ਉੱਥੇ ਬਹੁਤ ਸਾਰੇ ਬੰਦਿਆਂ ਨੂੰ ਮਾਰਿਆ ਤੇ ਹਨੇਰਾ ਕਰਕੇ ਲਾਈਟ ਬੰਦ ਕਰਕੇ ਉੱਥੋਂ ਦੇ ਰਾਸ਼ਟਰਪਤੀ ਨੂੰ ਫੜਿਆ, ਕਿਡਨੈਪ ਕਰਕੇ ਉਹਨੂੰ ਉਹਨੂੰ ਅਗਵਾ ਕਰਕੇ, ਜਿਵੇਂ ਗੁੰਡੇ ਅਗਵਾ ਕਰਕੇ ਲਿਜਾਂਦੇ ਹੁੰਦੇ ਆ, ਡਾਕੂ ਅਗਵਾ ਕਰਕੇ ਲੈ ਜਾਂਦੇ ਆ ਵੀ ਫਿਰੌਤੀ ਦਿਓ ਫਿਰ ਤੁਹਾਡਾ ਬੰਦਾ ਛੱਡਾਂਗੇ, ਇਸ ਤਰ੍ਹਾਂ ਨਾਲ ਉਹ ਫਿਰੌਤੀ ਮੰਗ ਰਿਹਾ ਹੈ, ਉਸ ਨੂੰ ਲਿਆ ਕੇ ਨਿਊਯਾਰਕ ਦੀ ਅਦਾਲਤ 'ਚ ਪੇਸ਼ ਕਰਤਾ। ਉਹਨੇ ਬੜੀ ਬਹਾਦਰੀ ਨਾਲ ਉਹਨੂੰ ਫੇਸ ਕੀਤਾ, ਉਹ ਵੱਖਰੀ ਗੱਲ, ਉਹਦੀ ਵਾਈਫ ਦੇ ਇੱਥੇ ਸੱਟਾਂ ਵੀ ਲੱਗੀਆਂ ਹੋਈਆਂ ਨੇ ਤਾਂ ਵੀ ਉਹ ਬਹਾਦਰੀ ਨਾਲ ਫੇਸ ਕਰ ਰਹੇ ਆ ਉਹਨੂੰ। ਤੇ ਪਰ ਜਾਣੀ ਉੱਥੇ ਜਿਹੜੀ ਨਵੀਂ ਰਾਸ਼ਟਰਪਤੀ ਬਣ ਗਈ, ਮਤਲਬ ਐਕਟਿੰਗ ਹੈ ਜਿਹੜੀ ਡੈਲਸੀ ਰੋਡਰਿਗਸ, ਉਸ ਡੈਲਸੀ ਰੋਡਰਿਗਸ ਦੇ ਬਾਰੇ ਚ ਫੈਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਕਿ ਵੀ ਅਸੀਂ ਹੀ ਚਲਾਉਣਾ ਵੈਨਜ਼ੂਏਲਾ ਤਾਂ, ਉਹ ਤਾਂ ਐਵੇਂ ਹੀ ਹੈ। ਉਹਨੇ ਬੜਾ ਡਟ ਕੇ ਜਵਾਬ ਦਿੱਤਾ, ਉਹਨੇ ਆਪਣੀ ਮੀਟਿੰਗ ਕੀਤੀ ਹੈ, ਮੀਟਿੰਗ ਕਰਕੇ ਕਿਹਾ ਵੀ ਸਾਰਾ ਵੈਨਜ਼ੂਏਲਾ ਰਾਸ਼ਟਰਪਤੀ ਮਾਦੁਰੋ ਦੇ ਨਾਲ ਖੜਾ ਹੈ, ਸਾਡਾ ਰਾਸ਼ਟਰਪਤੀ ਮਾਦੁਰੋ ਹੈ ਜਿਹੜਾ ਹੈਗਾ, ਤੇ ਜਿਹਨੂੰ ਉਹ ਫੜ ਕੇ ਲੈ ਗਿਆ ਅਮਰੀਕਾ, ਤੇ ਅਸੀਂ ਅਮਰੀਕਾ ਦੀ ਇਸ ਧੌਂਸ ਨੂੰ ਨਹੀਂ ਝੱਲਾਂਗੇ। ਅਗਲੀ ਗੱਲ ਇੱਕ ਹੋਰ ਕਰੀ, ਕੱਲ ਜਿਹੜੀ ਨਿਊਯਾਰਕ ਟਾਈਮਜ਼ ਉੱਥੋਂ ਦੀ ਬਹੁਤ ਵੱਡੀ ਅਖਬਾਰ ਹੈ, ਆਮ ਤੌਰ ਤੇ ਉਹ ਅਖਬਾਰ ਦਾ ਜਿਹੜਾ ਰੁਝਾਨ ਹੈ ਉਹ ਜਿਹੜੀ ਦੂਜੀ ਪਾਰਟੀ ਹੈ ਉਹਦੇ ਵੱਲ ਹੁੰਦਾ ਹੈ, ਡੈਮੋਕ੍ਰੈਟ, ਤੇ ਇਹ ਜਿਹੜੇ ਰਿਪਬਲਿਕਨ ਨੇ ਇਹਨਾਂ ਦੇ ਥੋੜਾ ਜਿਹਾ ਕੁ ਵਿਰੁੱਧ ਹੁੰਦਾ ਉਹਦਾ ਕਿਤੇ ਕਿਤੇ ਰੁਝਾਨ, ਜਿਹੜਾ ਇੱਕ ਇੱਕ ਆਪਾਂ ਕਹਿ ਲਈਏ ਵੀ ਝੁਕਾਅ ਕਹਿ ਲਈਏ। ਤੇ ਉਹਨਾਂ ਨੇ ਦੋ ਘੰਟੇ ਲੰਬੀ ਇਹਦੇ ਨਾਲ ਇੰਟਰਵਿਊ ਕੀਤੀ। ਉਸ ਇੰਟਰਵਿਊ ਦੇ ਵਿੱਚ ਦੋ ਘੰਟਿਆਂ 'ਚ ਉਸ ਨੇ ਵੈਨਜ਼ੂਏਲਾ ਤੇ ਗੱਲ ਕੀਤੀ ਹੈ। ਵੈਨਜ਼ੂਏਲਾ ਤੇ ਉਹਨੇ ਕਿਹਾ ਵੀ ਅਸੀਂ ਉੱਥੇ ਜਿੰਨਾ ਚਿਰ ਮਰਜ਼ੀ ਆਪ ਰਾਜ ਚਲਾਵਾਂਗੇ ਵੈਨਜ਼ੂਏਲਾ, ਅਸੀਂ ਉਹਦਾ ਰਾਜ ਖੁਦ ਚਲਾਵਾਂਗੇ। ਇੱਕ ਤਾਂ ਇਹ ਕਿਹਾ। ਉਹ ਕਹਿੰਦਾ ਵੀ ਇਹ ਮਹੀਨੇ ਜਾਂ ਦੋ ਮਹੀਨੇ ਜਾਂ ਦਿਨਾਂ ਦੀ ਗੱਲ ਨਹੀਂ, ਸਾਲਾਂ ਬੱਧੀ ਚਲਾਉਣਾ ਪੈ ਗਿਆ ਤਾਂ ਸਾਲਾਂ ਬੱਧੀ ਵੀ ਚਲਾਵਾਂਗੇ। ਇਹ ਇੱਕ ਗੱਲ। ਦੂਜੀ ਗੱਲ ਉਹਨੇ ਜਿਹੜੀ ਕਹੀ ਕਿ ਗ੍ਰੀਨਲੈਂਡ ਤੇ ਕਬਜ਼ੇ ਤੋਂ ਘੱਟ ਤਾਂ ਸਾਡਾ ਸਰਦਾ ਹੀ ਨਹੀਂਗਾ, ਅਸੀਂ ਗ੍ਰੀਨਲੈਂਡ ਤੇ ਕਬਜ਼ਾ ਕਰਨਾ ਹੀ ਕਰਨਾ। ਜਦੋਂ ਉਹਨੇ ਸਹੁੰ ਚੁੱਕੀ ਸੀ ਉਦੋਂ ਕੈਨੇਡਾ ਤੇ ਮੈਕਸੀਕੋ ਦੇ ਨਾਲ ਗ੍ਰੀਨਲੈਂਡ ਦਾ ਵੀ ਕਿਹਾ ਸੀ ਵੀ ਉਹ ਅਸੀਂ ਨੇ ਕਬਜ਼ਾ ਕਰਨਾ ਹੀ ਕਰਨਾ, ਕਿਉਂਕਿ ਗ੍ਰੀਨਲੈਂਡ ਹੈ ਜਿਹੜਾ ਉੱਥੇ ਉਹ ਰੇਅਰ ਅਰਥ ਐਲੀਮੈਂਟ ਬਹੁਤ ਵੱਡੀ ਮਾਤਰਾ 'ਚ ਹੈ ਤੇ ਉਹਨਾਂ ਦੇ ਉੱਤੇ ਉਹ ਕਬਜ਼ਾ ਕਰਨਾ ਚਾਹੁੰਦਾ ਹੈ, ਤੇ ਇਹ ਕਹਿੰਦਾ ਵੀ ਇਹਦੇ ਬਿਨਾਂ ਵੀ ਸਾਡਾ ਨਹੀਂ ਸਰਦਾ। ਅਗਲੀ ਗੱਲ ਉਹਨੇ ਜਿਹੜੀ ਹੋਰ ਕਹੀ ਵੀ ਮੇਰੇ ਲਈ ਅੰਤਰਰਾਸ਼ਟਰੀ ਕਾਨੂੰਨ ਜਿਹੜੇ ਹੈਗੇ ਆ, ਕੋਈ ਵੀ ਕਾਨੂੰਨ ਚਾਹੇ ਯੂ ਐਨ ਓ ਨੇ ਬਣਾਏ ਹੈ ਚਾਹੇ ਕੋਈ ਹੋਰ ਬਣੇ ਹੋਏ ਹੈ, ਅੱਡ ਅੱਡ ਸਮਿਆਂ ਤੇ ਬਹੁਤ ਸਾਰੇ ਕਾਨੂੰਨ ਬਣੇ ਹੈ, ਕਹਿੰਦਾ ਮੇਰੇ ਲਈ ਇਹਨਾਂ ਕਾਨੂੰਨਾਂ ਦਾ ਕੋਈ ਮਤਲਬ ਨਹੀਂਗਾ, ਮੈਂ ਇਹਨਾਂ ਨੂੰ ਠੁੱਡ ਦਿਖਾਉਣਾ ਕਾਨੂੰਨਾਂ ਨੂੰ, ਮੈਂ ਜੋ ਕਹਿਣਾ ਉਹੀ ਕਾਨੂੰਨ।
ਉਹਨੂੰ ਜਦੋਂ ਨਿਊਯਾਰਕ ਟਾਈਮਜ਼ ਵਾਲਿਆਂ ਨੇ ਪੁੱਛਿਆ ਵੀ ਤੁਹਾਨੂੰ ਇਹਨਾਂ ਗੱਲਾਂ ਤੋਂ ਕੋਈ ਚੀਜ਼ ਰੋਕ ਸਕਦੀ ਹੈ, ਉਹ ਕਹਿੰਦਾ ਅੰਤਰਰਾਸ਼ਟਰੀ ਕਾਨੂੰਨ ਤਾਂ ਮੈਨੂੰ ਬਿਲਕੁਲ ਹੀ ਨਹੀਂ ਰੋਕ ਸਕਦੇ, ਮੈਂ ਮੈਂ ਇਹਨਾਂ ਦੀ ਕੋਈ ਪਰਵਾਹ ਨਹੀਂ ਕਰਦਾ। ਫਿਰ ਕਹਿੰਦਾ ਕੌਣ ਰੋਕ ਸਕਦਾ? ਕਹਿੰਦਾ ਉਹਨੂੰ ਸਿਰਫ ਮੇਰੀ ਮੋਰੈਲਿਟੀ ਰੋਕ ਸਕਦੀ ਹੈ, ਮੇਰਾ ਇਖਲਾਕ ਰੋਕ ਸਕਦਾ ਹੈ, ਜਿਹੜਾ ਕਿ ਉਹਦਾ ਹੈ ਹੀ ਨਹੀਂ। ਇੱਕ ਸਾਮਰਾਜੀ ਮੁਲਕ ਹੈ, ਸਾਮਰਾਜੀ ਮੁਲਕ ਦਾ ਇਖਲਾਕ ਹੈ ਜਿਹੜਾ ਜਦੋਂ ਉਹਦੇ ਦਿਮਾਗ ਨੂੰ ਤਾਕਤ ਚੜ੍ਹ ਜੇ ਤਾਂ ਉਹ ਬਹੁਤ ਖਤਰਨਾਕ ਹੁੰਦਾ। ਇੱਕ ਹੋਰ ਗੱਲ ਉਹਨੇ ਕਹੀ, ਕਹਿੰਦਾ ਵੀ ਉਹ ਜਿਹੜੀ ਅਮਰੀਕਾ ਦੀ ਤਾਕਤ ਹੈ, ਵੱਡੀ ਮਿਲਟਰੀ ਦੀ ਤਾਕਤ ਹੈ, ਪੈਸਿਆਂ ਦੀ ਤਾਕਤ ਹੈ, ਇਸ ਤਾਕਤ ਨੂੰ ਸਾਡੇ ਜਿਹੜੇ ਪੁਰਾਣੇ ਰਾਸ਼ਟਰਪਤੀ ਆ ਉਹਨਾਂ ਨੇ ਵਰਤੀ ਨਹੀਂ, ਮੈਂ ਉਸ ਤਾਕਤ ਨੂੰ ਵਰਤੂੰਗਾ। ਮੈਂ ਉਸ ਤਾਕਤ ਨੂੰ ਕਿਸ ਕੰਮ ਲਈ ਵਰਤੂੰਗਾ? ਉਸ ਮੈਂ ਅਮਰੀਕਾ ਦੇ ਲੋਕਾਂ ਲਈ। ਉਹਨੇ ਉਹਦਾ ਨਾਰਾ ਸੀਗਾ make America great again, MAGA ਕਹਿੰਦੇ ਆ, make America great again, America ਨੂੰ ਦੁਬਾਰਾ ਤੋਂ ਮਹਾਨ ਬਣਾਉਣਾ ਹੈ। ਉਹ ਮਹਾਨ ਬਣਾਉਣਾ ਹੈ ਆਰਥਿਕ ਸ਼ਕਤੀ ਬਣਾ ਕੇ, ਜਾਣੀ ਉਹ ਆਰਥਿਕ ਸ਼ਕਤੀ ਲਈ ਦੁਨੀਆ ਭਰ ਦੇ ਲੋਕਾਂ ਦੇ ਜਿਹੜੇ ਵੀ ਸਰੋਤ ਹੈਗੇ ਆ ਉਹਨਾਂ ਨੂੰ ਜੇ ਤਾਂ ਕਿਤੇ ਕੋਈ ਟੈਰਿਫ ਦੇ ਗੇੜਾਂ 'ਚ ਆ ਕੇ ਲੁੱਟੇ ਜਾ ਸਕਦੇ ਤਾਂ ਉੱਦਾਂ ਲੁੱਟਣਾ, ਨਹੀਂ ਫਿਰ ਡੰਡੇ ਦੇ ਜ਼ੋਰ ਤੇ ਲੁੱਟਣਾ। ਜਾਣੀ ਇੱਕ ਤਾਂ ਇਹ ਕਹਿੰਦਾ ਮੈਂ ਆਪਣੀ ਤਾਕਤ ਨੂੰ ਇਸ ਕੰਮ ਲਈ ਵਰਤ। ਦੂਜਾ ਉਹ ਕਹਿੰਦਾ ਵੀ ਜਿਹੜੀ ਰਾਜਨੀਤਿਕ ਸੁਪਰੀਮੇਸੀ ਹੈ ਸਾਡੀ ਸਾਰੇ ਦੁਨੀਆ ਦੇ ਵਿੱਚ, ਰਾਜਨੀਤਿਕ ਤੌਰ ਤੇ ਸਾਡੀ ਜਿਹੜੀ ਧੌਂਸ ਹੈ ਉਹ ਅਸੀਂ ਸਥਾਪਿਤ ਕਰਨੀ। ਇਹ ਸਾਡੀ ਧੌਂਸ ਲੋਕ ਮੰਨਣੋਂ ਹਟ ਗਏ ਬਹੁਤ ਸਾਰੇ ਦੇਸ਼, ਅਸੀਂ ਇਹ ਧੌਂਸ ਜਮਾਉਣੀ ਹੈ। ਯਾਨੀ ਇਹ ਉਹ ਓਪਨਲੀ ਕਹਿ ਰਿਹਾ, ਸ਼ਰੇਆਮ ਕਹਿ ਰਿਹਾ, ਕੋਈ ਸੰਗ ਸ਼ਰਮ ਨਹੀਂ ਹੈ ਇਸ ਗੱਲ ਤੇ ਵੀ ਦੂਜੇ ਕੋਈ ਲੋਕ ਉਹਦੇ ਤੇ ਇਲਜ਼ਾਮ ਲਾਉਂਦੇ ਹੋਣ, ਨਹੀਂ, ਉਹ ਖੁਦ ਮੰਨ ਰਿਹਾ ਵੀ ਮੈਂ ਤਾਂ ਇਹ ਕਰਨਾ ਹੀ ਕਰਨਾ ਹੈ। ਇਹ ਇਹ ਚੀਜ਼ ਹੈ। ਤੇ ਉਹ ਕਹਿੰਦਾ ਵੀ ਅੰਤਰਰਾਸ਼ਟਰੀ ਕਾਨੂੰਨਾਂ ਦਾ ਮੇਰੇ ਤੇ ਅਸਰ ਨਹੀਂ, ਕੋਈ ਰੁਕਾਵਟਾਂ ਮੈਨੂੰ ਰੋਕ ਨਹੀਂ ਸਕਦੀਆਂ ਬਸ। ਤੇ ਉਹ ਕਹਿੰਦਾ ਵੀ ਜਿਹੜੀ ਸਾਡੀ ਨੈਸ਼ਨਲ ਤਾਕਤ ਹੈ, ਸਾਡੀ ਕੌਮੀ ਜਿਹੜੀ ਤਾਕਤ ਹੈ, ਉਸੇ ਨੇ ਹੀ ਫੈਸਲਾ ਕਰਨਾ। ਤੇ ਉਹ ਜਿਹੜੇ ਵੈਨਜ਼ੂਏਲਾ ਚੋਂ ਤੇਲ ਦੇ ਟੈਂਕਰ ਰਸ਼ੀਆ ਤੇ ਦੇ ਦੂਜਿਆਂ ਦੇ ਜਾਂਦੇ ਆ, ਉਹ ਪਿਛਲੇ ਦਿਨਾਂ ਦੇ ਵਿੱਚ ਚਾਰ ਟੈਂਕਰ ਇਹਨੇ ਪਿਛਲੇ ਕੁਝ ਸਮੇਂ 'ਚ ਉਹ ਵੀ ਫੜੇ ਹੈ ਧੱਕੇ ਨਾਲ, ਉਹਦੇ ਨਾਲ ਵੀ ਮਾਹੌਲ ਹੋਰ ਭਖਿਆ ਹੋਇਆ। ਸੋ ਉਹਦਾ ਜਵਾਬ ਤਾਂ ਰੋਡਰਿਗਜ਼ ਨੇ ਦੇ ਦਿੱਤਾ ਵੀ ਉਹ ਤੂੰ ਚਲਾਉਣਾ ਦੇਸ਼ ਨੂੰ ਕਿ ਅਸੀਂ ਚਲਾਉਂਦੇ ਆ, ਉਹ ਕਹਿੰਦੇ ਵੀ ਅਸੀਂ ਚਲਾਉਂਦੇ। ਦੂਜਾ ਜਵਾਬ ਜਿਹੜਾ ਹੈ, ਜਿਹੜਾ ਕੋਲੰਬੀਆ ਹੈ, ਕੋਲੰਬੀਆ ਦੇ ਉੱਤੇ ਤਿੰਨ ਦਿਨ ਪਹਿਲਾਂ ਉਹਨੇ ਇੱਕ ਬਿਆਨ ਦਿੱਤਾ ਕੋਲੰਬੀਆ ਦੇ ਬਾਰੇ ਵੀ ਜਿਹੜਾ ਕੋਲੰਬੀਆ ਇਹ ਕੋਕੇਨ ਬਣਾਉਂਦਾ ਤੇ ਉਹਨੂੰ ਲਿਆ ਕੇ ਰੂਸ ਇੱਥੇ ਅਮਰੀਕਾ 'ਚ ਵੇਚਦਾ ਤੇ ਪੈਸੇ ਕਮਾਉਂਦਾ। ਮੈਂ ਕਹਿੰਦਾ ਉਸ ਦੇ ਨਾਲ ਵੀ ਉਹੀ ਹਸ਼ਰ ਕਰਨਾ ਜਿਹੜਾ ਮੈਂ ਇਹਦਾ ਇਹਦਾ ਕੀਤਾ ਵੈਨਜ਼ੂਏਲਾ ਦੇ ਰਾਸ਼ਟਰਪਤੀ ਦਾ, ਪੈਟਰੋ ਦਾ। ਉਹ ਉਹ ਕਹਿੰਦਾ ਫਿਰ ਉਹ ਵੀ ਪੈ ਨਿਕਲੇ।
ਕੋਲੰਬੀਆ ਵਾਲੇ ਇਹ ਜਿਹੜੇ ਕਈ ਸਾਰੇ ਮੁਲਕ ਨੇ ਲਾਤੀਨੀ ਅਮਰੀਕਾ ਦੇ ਮੁਲਕ, ਇਹ ਅਸਲ 'ਚ ਕਿਊਬਾ ਦੇ ਨੇੜੇ ਤੇੜੇ ਹੈ ਤੇ ਇਹਨਾਂ ਦੇ ਵਿੱਚ ਇਨਕਲਾਬੀ ਲਹਿਰਾਂ ਹਥਿਆਰਬੰਦ ਘੋਲ ਚੱਲੇ ਹੋਏ ਹੈ। ਪਹਿਲਾਂ ਇਹ ਲੋਕ ਗੁਰੀਲਾ ਵਾਰਫੇਅਰ ਦੇ ਮਾਹਰ ਰਹੇ ਹੈ ਤੇ ਕਾਫੀ ਸਾਰੇ ਲੈਫਟਿਸਟ ਗਰੁੱਪ ਨੇ ਤੇ ਇਹ ਲੜਾਈ ਲੜਦੇ ਰਹੇ ਹੈ ਹਥਿਆਰਬੰਦ ਲੜਾਈ। ਉਹਨੇ ਕਿਹਾ ਵੀ ਵੀ ਤੂੰ ਐਂ ਕਰ, ਇਹਨੇ ਦਬਕਾ ਮਾਰਿਆ ਵੀ ਮੈਂ ਇਹਨੂੰ ਵੀ ਉਦਾਂ ਹੀ ਫੜੂ। ਉਹ ਕਹਿੰਦਾ ਤੂੰ ਜਦ ਮਰਜ਼ੀ ਆ ਜਾ ਇੱਧਰ ਮੈਦਾਨ 'ਚ। ਅਸੀਂ ਤਾਂ ਕਹਿੰਦਾ ਮੈਂ ਜਦੋਂ ਚੋਣਾਂ ਲੜਨ ਦਾ ਫੈਸਲਾ ਕਰਿਆ ਸੀ ਉਹ ਗਰੀਲਾ ਛੱਡ ਕੇ ਜੰਗ, ਤਾਂ ਉਦੋਂ ਕਰਿਆ ਸੀ ਵੀ ਹੁਣ ਹਥਿਆਰ ਨਹੀਂ ਚੱਕਦੇ, ਕੋਈ ਗੱਲ ਨਹੀਂ ਜੇ ਤੂੰ ਆ ਕਰੇਗਾ ਤਾਂ ਅਸੀਂ ਦੁਬਾਰਾ ਹਥਿਆਰ ਚੱਕ ਲਾਂਗੇ, ਸਾਡੇ ਤਾਂ ਗੁਰੀਲੇ ਹਾਲੇ ਵੀ ਤਿਆਰ ਬੈਠੇ, ਤੂੰ ਇੱਥੇ ਆ, ਜਿਹੜਾ ਤੇਰਾ ਆਊਗਾ ਫਿਰ ਦੇਖਦੇ ਆ ਉਹ ਕਿਵੇਂ ਸਾਡੇ ਤੇ ਰਾਜ, ਅਸੀਂ ਦੇਖਾਂਗੇ ਫਿਰ ਉਸ ਹਿਸਾਬ ਨਾਲ। ਸੋ ਉਦੋਂ ਬਾਅਦ ਕੱਲ ਕੱਲ ਉਹਨੂੰ ਕਹਿੰਦਾ ਵੀ ਉਹ ਬੰਦਾ ਬੜਾ ਚੰਗਾ ਹੈ, ਜਦੋਂ ਉਹਨੇ ਐ ਅੱਖਾਂ ਦਿਖਾਈਆਂ, ਉਹ ਕਹਿੰਦਾ ਬਹੁਤ ਚੰਗਾ ਹੈ ਤੇ ਉਹਨੂੰ ਮੈਂ ਵਾਈਟ ਹਾਊਸ 'ਚ ਸੱਦ ਰਿਹਾ। ਹੁਣ ਉਹ ਹੇਰਾਫੇਰੀ ਨਾਲ ਸੱਦਣਾ ਹੈ ਕਿ ਕਿਵੇਂ ਸੱਦਣਾ ਹੈ ਵੱਖਰੀ ਗੱਲ, ਜਾਣੀ ਇਹ ਇਸ ਤਰ੍ਹਾਂ ਦਾ ਕੰਮ। ਤੇ ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਭਾਰਤ ਬਾਰੇ ਉਹ ਲਗਾਤਾਰ ਅਜਿਹੇ ਬਿਆਨ ਦੇ ਰਹੇ ਹੈ ਜਿਹੜਾ ਕਿ ਕਿਸੇ ਵੀ ਸਵਰਨ ਮੁਲਕ, ਜਿਹੜਾ ਪ੍ਰਭੂ ਸਤਾ ਸੰਪੰਨ ਦੇਸ਼ ਹੈ, ਜਿਵੇਂ ਕਿ ਸਾਡਾ ਸੰਵਿਧਾਨ ਦੀਆਂ ਜਿਹੜੀਆਂ ਪਹਿਲੀਆਂ ਲਾਈਨਾਂ ਹੀ ਨੇ ਉਹ ਇਹੀ ਨੇ ਕਿ ਭਾਰਤ ਸਰਬ ਇੱਕ ਜਿਹੜਾ ਦੇਸ਼ ਹੈ ਜਿਹੜਾ ਸੈਕੂਲਰ ਹੈ, ਸੋਸ਼ਲਿਸਟ ਹੈ ਤੇ ਸਵਰਨ ਮੁਲਕ ਹੈ, ਪ੍ਰਭੂ ਸਤਾ ਸੰਪੰਨ ਦੇਸ਼ ਹੈ, ਇਹ ਕਿਸੇ ਦੇ ਕੋਈ ਦਬਾਅ ਥੱਲੇ ਕੰਮ ਨਹੀਂ ਕਰਦਾ। ਪਰ ਮੋਦੀ ਜੀ ਜਿਵੇਂ ਤੋਂ ਟਰੰਪ ਹੁਣ ਨਵੀਂ ਦੂਜੀ ਟਰਮ 'ਚ ਆਏ ਹੈ, ਉਸ ਟਰਮ ਦੇ ਵਿੱਚ ਲਗਾਤਾਰ ਹੀ ਇਸ ਤਰ੍ਹਾਂ ਨਾਲ ਕੰਮ ਕਰ ਰਹੇ ਹੈ ਕਿ ਸਾਡਾ ਦੇਸ਼ ਆਪਦੇ ਫੈਸਲੇ ਆਪ ਕਰਨ ਦੀ ਬਜਾਏ ਟਰੰਪ ਬਹੁਤ ਸਾਰੇ ਫੈਸਲੇ ਕਰਦਾ ਹੈ। ਤੇ ਚਾਹੇ ਉਹ ਭਾਰਤ ਪਾਕਿਸਤਾਨ ਨਾਲ ਆਪਰੇਸ਼ਨ ਸਿੰਦੂਰ ਵੇਲੇ ਹੋਈ ਲੜਾਈ ਦੀ ਜੰਗਬੰਦੀ ਦਾ ਸਵਾਲ ਹੋਵੇ ਤੇ ਚਾਹੇ ਤੇਲ ਖਰੀਦਣ ਦਾ ਸਵਾਲ, ਇੱਕੋ ਹੀ ਦਿਨ ਪਹਿਲੇ ਦਿਨ ਇਹ ਗੱਲ ਮੁੱਕ ਜਾਣੀ ਚਾਹੀਦੀ ਸੀ ਵੀ ਤੂੰ ਜਿੰਨੇ ਮਰਜ਼ੀ ਟੈਰਿਫ ਲਾ ਲੈ, ਅਸੀਂ ਫੈਸਲਾ ਕਰਾਂਗੇ, ਸਾਡਾ ਦੇਸ਼ ਫੈਸਲਾ ਕਰੂਗਾ ਵੀ ਅਸੀਂ ਕੀਹਤੋਂ ਤੇਲ ਖਰੀਦਣਾ, ਕਿਹਨੂੰ ਵੇਚਣਾ, ਕੀਹਤੋਂ ਕੀ ਚੀਜ਼ ਲੈਣੀ ਹੈ, ਕਿਹਨੂੰ ਨਹੀਂ ਲੈਣੀ, ਤੂੰ ਕੌਣ ਹੁੰਦਾ ਵਿੱਚ ਦਖਲ ਦੇਣ ਵਾਲਾ ਇਸ ਗੱਲ। ਯਾਨੀ ਜੇ ਪਹਿਲੇ ਦਿਨ ਇਹ ਗੱਲ ਕਹੀ ਹੁੰਦੀ ਉਹਨਾਂ ਕੋਲੰਬੀਆ ਦੇ ਰਾਸ਼ਟਰਪਤੀ ਵਾਂਗੂ, ਤਾਂ ਗੁਸਤਾਵੋ ਪੈਟਰੋ ਵਾਂਗੂ, ਤਾਂ ਇਹ ਇਸ ਬੰਦੇ ਦੀ ਕੋਈ ਜੁਰਤ ਨਹੀਂ ਸੀ ਪੈਣੀ, ਅਮਰੀਕਾ ਦੀ ਕੋਈ ਜੁਰਤ ਨਹੀਂ ਸੀ ਪੈਣੀ। ਦੁਨੀਆ ਦੇ ਭਾਰਤ ਦੇ ਜਿਹੜੇ ਇੱਕ ਸੌ ਚਾਲੀ ਕਰੋੜ ਲੋਕ ਜਿਨ੍ਹਾਂ ਦਾ ਨਾਮ ਮੋਦੀ ਜੀ ਅਕਸਰ ਲੈਂਦੇ ਹੈ, ਉਹਨਾਂ ਨੇ ਆਸ਼ਾਸ਼ ਕਰ ਉੱਠਣਾ ਸੀ। ਪਰ ਮੋਦੀ ਜੀ ਨੇ ਉੱਥੇ ਵੀ ਤੋਏ ਤੋਏ ਕਰਾਈ ਹੈ, ਸਾਡੀ ਕਰੋੜਾਂ ਭਾਰਤੀਆਂ ਦੀ ਨੱਕ ਵਢਵਾਈ ਹੈ। ਪਰਸੋਂ ਚੌਥੇ ਇੱਕ ਬਿਆਨ ਦੇਤਾ ਉਹਨੇ ਵੀ ਮੋਦੀ ਜੀ ਜਿਹੜੇ ਹੈ ਉਹ ਮੈਨੂੰ ਖੁਸ਼ ਕਰਨਾ ਚਾਹੁੰਦੇ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਮੈਂ ਨਾਰਾਜ਼ ਹਾਂ, ਉਹ ਰਸ਼ੀਆ ਤੋਂ ਤੇਲ ਖਰੀਦਦੇ ਹੈ, ਚਾਹੇ ਉਹ ਕਹਿੰਦੇ ਆ ਵੀ ਅਸੀਂ ਘਟਾ ਰਹੇ ਹਾਂ, ਪਰ ਤਾਂ ਵੀ ਉਹ ਉਹਨਾਂ ਨੇ ਘਟਾਇਆ ਨਹੀਂ। ਚਲੋ ਇਹਦੇ ਤੇ ਮੋਦੀ ਜੀ ਦੀ ਬੜੀ ਤੋਏ ਤੋਏ ਹੋਈ, ਪਰ ਮੋਦੀ ਜੀ ਫੇਰ ਚੁੱਪ ਰਹੇ।
ਹੁਣ ਜਿਹੜਾ ਉਹਨਾਂ ਦਾ ਇੱਕ ਹੋਰ ਜਿਹੜਾ ਵਪਾਰਕ ਸਕੱਤਰ ਹੈ ਉਹਨਾਂ ਦਾ, ਅਮਰੀਕਾ ਦਾ ਵਪਾਰਕ ਸਕੱਤਰ ਹੈ, ਉਹਦਾ ਅੱਜ ਬਿਆਨ, ਅੱਜ ਜਿਹੜਾ ਕੱਲ੍ਹ ਦੇ ਅਖਬਾਰਾਂ 'ਚ ਹੋਊਗਾ, ਹਾਵਰਡ ਲੁਟਨਿਕ ਹਾਵਰਡ ਲੁਟਨਿਕ ਕਹਿੰਦਾ, ਜਿਹੜਾ ਉਹਨਾਂ ਦਾ ਕਮਰਸ ਸੈਕਟਰੀ ਹੈ, ਵੀ ਜਿਹੜੀ ਭਾਰਤ ਨਾਲ ਸਾਡੀ ਟ੍ਰੇਡ ਦੀ ਗੱਲਬਾਤ ਚੱਲਦੀ ਹੈ, ਉਹ ਗੱਲਬਾਤ ਸਾਡੀ ਸਿਰੇ ਚੜ੍ਹ ਗਈ ਸੀ ਲਗਭਗ। ਮੈਂ ਮੋਦੀ ਜੀ ਨੂੰ ਕਹਾਇਆ ਸੀ ਵੀ ਤੁਸੀਂ ਟਰੰਪ ਸਾਹਿਬ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਓ, ਬਸ ਇਹ ਆਪਣਾ ਸਿਰੇ ਲੱਗ ਗਿਆ। ਮੋਦੀ ਜੀ ਨੇ ਕਹਿੰਦਾ ਉਦੋਂ ਫੋਨ ਨਹੀਂ ਕੀਤਾ ਟਰੰਪ ਨੂੰ, ਇਸ ਕਰਕੇ ਹੁਣ ਅਸੀਂ ਉਹ ਤੋੜਤੀ, ਅਸੀਂ ਇਹ ਗੱਲ ਨਹੀਂ ਕਰਦੇ। ਜਾਣੀ ਜਿਹਨੂੰ ਕਹਿੰਦੇ ਲੱਤ ਥੱਲੋਂ ਦੀ ਲੰਘਾਉਣਾ। ਮੋਦੀ ਜੀ ਨੇ ਕਿਉਂ ਨਹੀਂ ਕੀਤੀ, ਕਿਉਂ ਨਾ ਕੀਤੀ, ਇਹਦਾ ਜਵਾਬ ਤਾਂ ਮੋਦੀ ਜੀ ਦੇ ਦੇਣਗੇ। ਪਰ ਸਵਾਲ ਇਹ ਹੈ ਕਿ ਵੀ ਇੱਕ ਦੇਸ਼, ਜੇ ਤੁਹਾਡੇ ਜਿਹੜੇ ਤੁਹਾਡੇ ਵੀ ਨੁਮਾਇੰਦੇ ਦੂਜੇ ਬੈਠੇ, ਰਾਸ਼ਟਰਪਤੀ ਨਹੀਂ ਬੈਠਾ, ਸਾਡੇ ਵੀ ਨੁਮਾਇੰਦੇ ਦੂਜੇ ਬੈਠੇ, ਪ੍ਰਧਾਨ ਮੰਤਰੀ ਨਹੀਂ ਬੈਠਾ, ਜੇ ਤੁਸੀਂ ਗੱਲ ਸਿਰੇ ਕੱਢ ਲਈ, ਇੱਕ ਲਾਸਟ ਤੇ ਆ ਗਈ, ਤਾਂ ਉਹ ਉਹਦਾ ਅਨਾਉਂਸ ਰਾਸ਼ਟਰਪਤੀ ਤੇ ਉਹ ਦੋਨੇ ਮਿਲ ਕੇ ਕਰ ਸਕਦੇ ਆ, ਸਾਂਝੀ ਕਾਨਫਰੰਸ ਕਰ ਸਕਦੇ ਆ, ਸਾਂਝਾ ਐਲਾਨਨਾਮਾ ਕਰ ਸਕਦੇ ਆ। ਪਰ ਨਹੀਂ, ਪਹਿਲਾਂ ਤੁਸੀਂ ਥੱਲੇ ਆਓ, ਫਿਰ ਦੇਖਦੇ ਹਾਂ ਗੱਲ। ਇਹ ਨਿਰੀ ਬੇਇੱਜ਼ਤੀ ਹੈ ਭਾਰਤ ਦੀ ਇਸ ਗੱਲ ਦੇ ਵਿੱਚ ਅਸੀਂ ਸਮਝਦੇ ਹਾਂ, ਤੇ ਜਿਹਦੇ ਵਿੱਚ ਕਸੂਰ ਜਿਹੜਾ ਹੈ ਸਾਡੀ ਅੱਜ ਦੀ ਮੌਜੂਦਾ ਸਰਕਾਰ। ਕੱਲ ਸਾਡੇ ਦੇਸ਼ ਦੇ ਵਿਦੇਸ਼ ਵਿਦੇਸ਼ ਮੰਤਰੀ ਜਿਹੜੇ ਹੈ ਉਹ ਗਏ ਹੋਏ ਸੀਗੇ ਬਾਹਰ, ਉੱਥੇ ਤਿੰਨ ਜਿਹੜੇ ਵਿਦੇਸ਼ ਮੰਤਰੀ ਹੈ ਉਹਨਾਂ ਦੀ ਕਾਨਫਰੰਸ ਹੋ ਰਹੀ। ਇੱਕ ਜਿਹੜਾ ਹੈ ਉਹ ਫਰਾਂਸ ਦਾ ਵਿਦੇਸ਼ ਮੰਤਰੀ ਹੈ, ਇੱਕ ਜਰਮਨੀ ਦਾ ਵਿਦੇਸ਼ ਮੰਤਰੀ ਹੈ, ਇੱਕ ਸਾਡੇ ਭਾਰਤ ਦਾ ਹੈਗਾ ਜੈ ਸ਼ੰਕਰ। ਉਹਨਾਂ ਦੀ ਹਾਜ਼ਰੀ 'ਚ ਸਾਂਝੀ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜਾ ਫਰਾਂਸ ਵਾਲਾ ਵਿਦੇਸ਼ ਮੰਤਰੀ ਹੈ ਉਹ ਕਹਿ ਰਿਹਾ ਹੈ ਵੀ ਚੰਗੀ ਗੱਲ ਹੈ ਕਿ ਭਾਰਤ ਨੇ ਰੂਸ ਤੋਂ ਤੇਲ ਘਟਾਉਣਾ ਸ਼ੁਰੂ ਕੀਤਾ ਹੈ ਤੇ ਵਧੀਆ ਗੱਲ ਹੈ ਤੇ ਹੌਲੀ ਹੌਲੀ ਠੀਕ ਹੋ ਜਾਊਗਾ ਕੰਮ। ਯਾਨੀ ਅਜੇ ਹੋਰ ਥੱਲੇ ਲੱਗ ਰਹੇ ਅਸੀਂ ਅਸੀਂ ਅਜੇ ਵੀ ਇਸ ਗੱਲ ਦੇ ਉੱਤੇ ਆ ਪੰਜ ਸੌ ਟੈਰਿਫ ਪਰਸੈਂਟ ਵਾਲਾ ਟੈਰਿਫ ਤੇ ਦੂਜਾ ਤੀਜਾ। ਲਾਸਟ ਗੱਲ ਜਿਹੜੀ ਤੁਹਾਡੇ ਨਾਲ ਕਰ, ਕਿਉਂਕਿ ਇਸ ਸਾਮਰਾਜ ਨੇ ਨਹੀਂ ਦੁਨੀਆ ਦਾ ਸੱਤਿਆਨਾਸ਼ ਕਰ ਦੇਣਾ ਹੈ। ਦੂਜੇ ਪਾਸੇ ਜਿਹੜੇ ਯੂਰਪ ਦੇ ਮੁਲਕ ਨੇ ਉਹ ਵੀ ਯੂਕਰੇਨ ਤੇ ਰੂਸ ਦੀ ਜੰਗ ਬੰਦ ਨਹੀਂ ਹੋਣ ਦੇ ਰਹੇ ਤੇ you Ukraine ਨੂੰ ਉਸੇ ਤਰ੍ਹਾਂ ਨਾਲ ਪਹਿਲਾਂ ਵਾਂਗੂ ਉਂਗਲਾਂ ਲਾ ਰਹੇ। ਤੇ ਟਾਵੇਂ ਮੁਲਕ ਜਿਨ੍ਹਾਂ ਤੇ ਹਮਲਾ ਹੁੰਦਾ ਉਹ ਜ਼ਰੂਰ ਕਰਦੇ ਆ। ਜਿਹੜੀ ਡੈਨਮਾਰਕ ਦੀ ਪ੍ਰਧਾਨ ਮੰਤਰੀ ਹੈ ਉਹਨੇ ਫਿਰ ਕਿਹਾ ਵੀ ਸਾਡੇ ਉੱਨੀ ਸੌ ਬਵੰਜਾ ਦਾ ਇੱਕ ਮਿਲਟਰੀ ਦਾ ਕਾਨੂੰਨ ਹੈ ਵੀ ਜੇ ਅਮਰੀਕਾ ਨੇ ਗ੍ਰੀਨਲੈਂਡ ਤੇ ਮਾੜਾ ਜਿਹਾ ਵੀ ਕੋਈ ਕਿਸੇ ਤਰ੍ਹਾਂ ਦੀ ਦਖਲ ਦੇਣ ਦੀ ਕੋਸ਼ਿਸ਼ ਕੀਤੀ ਤਾਂ ਸਾਡੀਆਂ ਫੌਜਾਂ ਨੂੰ ਹੁਕਮ ਹੈ ਕਿ ਉਹਨਾਂ ਨੇ ਕੋਈ ਦੁਬਾਰਾ ਆਰਡਰ ਨਹੀਂ ਲੈਣਾ, ਨਾਲ ਦੀ ਨਾਲ ਗੋਲੀਆਂ ਨਾਲ ਉਡਾ ਦਿਓ ਤੁਸੀਂ। ਇਹ ਉਹਨੇ ਕਿਹਾ ਹੈਗਾ।
ਅੱਜ ਕਿਹਾ ਹੈਗਾ। ਸੋ ਇਸ ਤਰ੍ਹਾਂ ਇਹ ਸਾਰੇ ਰੁਖ ਦੇ ਵਿੱਚ ਬਣਦਾ ਇਹ ਹੈ ਕਿ ਜਿਹੜੇ ਪੰਜ ਸੌ ਪਰਸੈਂਟ ਟੈਰਿਫ ਚੀਨ ਤੇ ਲੱਗਣੇ ਹੈ, ਬ੍ਰਾਜ਼ੀਲ ਤੇ ਲੱਗਣੇ ਹੈ, ਭਾਰਤ ਤੇ ਲੱਗਣੇ ਹੈ, ਇਹ ਬ੍ਰਿਕਸ ਦੇ ਦੇ ਮੈਂਬਰ ਨੇ, ਇਹਨਾਂ ਨੂੰ ਇਮੀਡੀਏਟਲੀ ਬ੍ਰਿਕਸ ਦੀ ਮੀਟਿੰਗ ਸੱਦ ਕੇ ਕਰਨਾ ਚਾਹੀਦਾ ਵੀ ਜੋ ਕੁਛ ਅਸੀਂ ਆਪਾਂ ਅਮਰੀਕਾ 'ਚ ਭੇਜਦੇ ਹਾਂ ਜਾਂ ਹੋਰ ਉਹਦੇ ਬਦਲਵੇਂ ਰਾਹ ਲੱਭੀਏ, ਬਦਲਵੀਂ ਕਰੰਸੀ ਕਰੀਏ ਤੇ ਉਸ ਨੂੰ ਆਰਥਿਕ ਤੌਰ ਤੇ ਵੀ ਤੇ ਮਿਲਟਰੀ ਤੌਰ ਤੇ ਉੱਤੇ ਵੀ ਤੇ ਦੂਜੇ ਤੌਰ ਤੇ ਵੀ ਇੱਕ ਚੈਲੰਜ ਖੜਾ ਹੋਵੇ, ਇੱਕ ਡੈਟਰੈਂਟ ਜਿਹਨੂੰ ਕਹਿੰਦੇ ਆ ਨਾ, ਬਚਾਓ, ਜਿਹੜਾ ਤੁਹਾਨੂੰ ਬਚਾ ਕੇ ਰੱਖਦਾ, ਇੱਕ ਡੈਟਰੈਂਟ ਪੈਦਾ ਹੋਵੇ ਕਿ ਵੀ ਦੁਨੀਆ ਦੇ ਵਿੱਚ ਇੱਕ ਤਾਕਤਾਂ ਅਜਿਹੀਆਂ ਵੀ ਨੇ ਜਿਹੜੀਆਂ ਇਸ ਜਿਹੜਾ ਜੰਗਬਾਜ਼ ਅਮਰੀਕਾ ਚੱਲਿਆ ਹੋਇਆ ਜਿਹੜੇ ਰਾਹ ਦੇ ਉੱਤੇ, ਯੂਰਪ ਉਹਦੇ ਨਾਲ ਹੈ, ਇਹਨਾਂ ਨੂੰ ਰੋਕਿਆ ਜਾ ਸਕੇ, ਨਹੀਂ ਦੁਨੀਆ ਦਾ ਘਾਣ ਹੋ ਜਾਊਗਾ। ਕੱਲੀ ਵਪਾਰ ਤੇ ਗੱਲ ਨਹੀਂ ਖੜਨੀ, ਇਹ ਵੱਡਾ ਘਪਲਾ, ਬਹੁਤ ਵੱਡਾ ਜਿਹੜਾ ਹੈਗਾ ਘੱਲੂਘਾਰੇ ਇਹ ਹੋ ਸਕਦੇ ਆ ਦੁਨੀਆ ਦੇ ਵਿੱਚ, ਇਹਨਾਂ ਨੂੰ ਰੋਕਿਆ ਜਾ ਸਕਦਾ ਹੈ। ਜੇ ਭਾਰਤ ਸੱਚੇ ਹੀ ਵਿਸ਼ਵ ਗੁਰੂ ਬਣਨਾ ਚਾਹੁੰਦਾ ਹੈ ਤਾਂ ਚਾਹੀਦਾ ਇਹ ਹੈ ਕਿ ਇਹ ਜਿਹੜਾ ਅਲਾਇੰਸ ਹੈ, ਇਸ ਅਲਾਇੰਸ ਨੂੰ ਤਕੜਾ ਕਰਕੇ ਅਮਰੀਕਾ ਨੂੰ ਜਵਾਬ ਦੇਣਾ।
ਪ੍ਰੋਫੈਸਰ ਸਾਹਿਬ, ਤੁਸੀਂ ਦੱਸਿਆ ਵੀ ਇਖਲਾਕ ਹੀ ਉਹਨੂੰ ਰੋਕ ਸਕਦਾ, ਟਰੰਪ ਨੇ ਕਿਹਾ, ਤੇ ਮੈਨੂੰ ਲੱਗਦਾ ਵੀ ਇਖਲਾਕ ਤੇ ਹੈ ਹੀ ਨਹੀਂ, ਉਹ ਲਿਆਉਣਾ ਕਿੱਥੋਂ ਆ।
ਹਾਂ,
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਤੁਸੀਂ ਦੇਖ ਰਹੇ ਹੋ Sangram TV, ਗੱਲ ਕਰੀਏ ਸੰਗਰਾਮਾਂ ਦੀ।